ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਸੁਖਮਨਪ੍ਰੀਤ, ਬਹੁਤ ਬਹੁਤ ਧੰਨਵਾਦ ਜੀ। ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤੀ ਰਾਣੀ ਹੁਸ਼ਿਆਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ ਹਸਾਨ, ਬਹੁਤ ਬਹੁਤ ਧੰਨਵਾਦ ਜੀ। ਜਸਵਿੰਦਰ ਕੌਰ ਮਾਲਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਪਬਜੀ ਬੈਨ, ਬਹੁਤ ਬਹੁਤ ਧੰਨਵਾਦ ਜੀ। ਬਲਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਗੁਰਮੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਦੀਪੀ ਫੁਆਰ ਵਾਲਾ, ਬਹੁਤ ਬਹੁਤ ਧੰਨਵਾਦ ਜੀ। ਸਰਬਜੀਤ ਕੌਰ ਪੂਰੇ ਵਾਲਾ, ਬਹੁਤ ਬਹੁਤ ਧੰਨਵਾਦ ਜੀ। ਪਲਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਜੀ ਬਹੁਤ ਬਹੁਤ ਸਾਰਿਆਂ ਦਾ ਜਿਨ੍ਹਾਂ ਨੇ ਆਪਾਂ ਨੂੰ ਕਮੈਂਟ ਕੀਤੇ ਆ, ਬਹੁਤ ਬਹੁਤ ਧੰਨਵਾਦ। ਸਿਮਰਨ ਜੀਤ ਦੀ ਆਈਡੀ ਤੋਂ ਕਮੈਂਟ ਆਪਾਂ ਨੂੰ ਆਇਆ। ਪਰਮਜੀਤ ਕੌਰ ਫਿਰੋਜ਼ਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਪਰਮ ਦੀ ਆਈਡੀ ਤੋਂ ਕਮੈਂਟ ਆਇਆ ਆਪਾਂ ਨੂੰ, ਬਹੁਤ ਬਹੁਤ ਧੰਨਵਾਦ ਜੀ। ਬਲਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਬਟਾਲਾ ਤੋਂ, ਬਲਜੀਤ ਕੌਰ ਬਟਾਲਾ ਤੋਂ, ਬਹੁਤ ਬਹੁਤ ਧੰਨਵਾਦ ਜੀ। ਸਰਦਾਰ ਜੀ ਆਈਡੀ ਤੋਂ ਆਪਾਂ ਨੂੰ ਕਮੈਂਟ ਆਇਆ, ਬਹੁਤ ਬਹੁਤ ਧੰਨਵਾਦ ਜੀ। ਤੇ ਠੀਕ ਹੈ ਜੀ, ਆਪਾਂ ਤੁਸੀਂ ਜਿੰਨੇ ਕਮੈਂਟ ਕੀਤੇ ਆਪਾਂ ਨੂੰ ਤੇ ਆਪਾਂ ਤੁਹਾਡੇ ਸਾਰਿਆਂ ਦੇ ਨਾਮ ਬੋਲਦੇ, ਤੁਹਾਨੂੰ ਪਤਾ ਹੀ ਆਪਾਂ ਤੁਹਾਡੇ ਸਾਰਿਆਂ ਦੇ ਨਾਮ ਬੋਲਦੇ ਹੁੰਦੇ। ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜੀ, ਦੱਸਿਆ ਕਰੋ ਕਿ ਸਾਡੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਜਾਂ ਆਪਣੇ ਰੈਮੇਡੀਜ਼ ਜੋ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੁਹਾਨੂੰ ਕਿੰਨਾ ਕੁ ਫਾਇਦਾ ਲੱਗਦਾ ਏ, ਜ਼ਰੂਰ ਦੱਸਿਆ ਕਰੋ ਜੀ ਕਮੈਂਟ ਕਰਕੇ। ਤੇ ਅੱਜ ਆਪਾਂ ਇੱਕ ਇੰਨਾ ਜ਼ਬਰਦਸਤ ਨੁਸਖਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ।
ਬਿਲਕੁਲ ਹੀ ਸਿੰਪਲ ਆ। ਤੇ ਹੁਣ ਜਿਵੇਂ ਕਿ ਆ ਸਰਦੀਆਂ ਦੇ ਵਿੱਚ ਆਪਾਂ ਨੂੰ ਬਹੁਤ ਜ਼ਰੂਰੀ ਆ ਆਪਣੀ ਸਕਿਨ ਦੀ ਕੇਅਰ ਕਰਨੀ, ਹੈ ਨਾ, ਕਿਉਂਕਿ ਸਰਦੀਆਂ ਦੇ ਵਿੱਚ ਸਕਿਨ ਆਪਣੀ ਬਾਹਲੀ ਕੇਅਰ ਭਾਲਦੀ ਆ ਤੇ ਜੇ ਆਪਾਂ ਨਹੀਂ ਕੇਅਰ ਕਰਦੇ ਫਿਰ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਆ। ਤੇ ਹੁਣ ਮੌਸਮ ਇਦਾਂ ਦਾ ਹੋ ਗਿਆ ਤੇ ਸਕਿਨ ਆ ਜਿਹੜੀ ਜੋ ਡਰਾਈ ਹੋ ਜਾਂਦੀ ਆ, ਆਪਾਂ ਤੁਹਾਨੂੰ ਹਰ ਵਾਰੀ ਦੱਸਦੇ ਆ, ਉਦੋਂ ਹੀ ਆਪਣੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਆਪਾਂ ਨੂੰ ਬਹੁਤ ਜ਼ਿਆਦਾ ਕਮੈਂਟ ਆਉਂਦੇ ਆ ਕਿ ਝੁਰੜੀਆਂ ਬਾਰੇ ਦੱਸੋ ਦੀਦੀ, ਪਰ ਬਹੁਤ ਸਾਰੀਆਂ ਆਪਾਂ ਵੀਡੀਓ ਤੁਹਾਨੂੰ ਦੇ ਚੁੱਕੇ ਆ, ਪਰ ਫਿਰ ਅੱਜ ਆਪਾਂ ਤੁਹਾਡੀ ਫਰਮਾਇਸ਼ ਤੇ ਇੱਕ ਵੀਡੀਓ ਲੈ ਕੇ ਆਏ ਆ ਝੁਰੜੀਆਂ ਵਾਸਤੇ ਸਪੈਸ਼ਲ। ਤੁਹਾਡੀ ਸਕਿਨ ਤੇ ਗਲੋ ਵੀ ਬਹੁਤ ਜ਼ਿਆਦਾ ਆਊਗਾ। ਸਿਰਫ ਦੋ ਚੀਜ਼ਾਂ ਤੋਂ ਆਪਾਂ ਤਿਆਰ ਕਰਾਂਗੇ ਤੇ ਬਹੁਤ ਜ਼ਿਆਦਾ ਵਧੀਆ ਚੀਜ਼ ਆ ਤੇ ਤੁਹਾਡੇ ਗਲੋ ਵੀ ਰਹੂਗਾ ਹਮੇਸ਼ਾ ਤੇ ਚਿਹਰੇ ਤੇ ਤੁਹਾਡੇ। ਜੇ ਤੁਸੀਂ ਡੇਲੀ ਯੂਜ਼ ਕਰਦੇ ਹੋ ਤੇ ਮੈਨੂੰ ਇਹ ਲੱਗਦਾ ਏ ਕਿ ਗਰੰਟੀ ਆ ਮੇਰੀ ਕਿ ਤੁਹਾਡੇ ਉਮਰ ਭਰ ਝੁਰੜੀਆਂ ਨਹੀਂ ਆਉਣਗੀਆਂ, ਕਿ ਇੰਨਾ ਹੀ ਜ਼ਬਰਦਸਤ ਨੁਸਖਾ ਏ, ਬਹੁਤ ਜ਼ਿਆਦਾ ਵਧੀਆ ਏ। ਚੀਜ਼ਾਂ ਬਿਲਕੁਲ ਹੀ ਸਿੰਪਲ ਆ ਤੇ ਪਰ ਜਿਵੇਂ ਆਪਾਂ ਕਹਿੰਦੇ ਆ ਨਾ ਵੀ ਬਹੁਤ ਜ਼ਿਆਦਾ ਵਧੀਆ ਅਸਰ ਉਹਦਾ, ਜਿਵੇਂ ਇੱਕ ਅੰਦਰੋਂ ਸਕਿਨ ਤੱਕ ਅਸਰ ਹੋਊਗਾ, ਬਹੁਤ ਜ਼ਿਆਦਾ ਵਧੀਆ ਹੈ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਬਿਲਕੁਲ ਹੀ ਸਿੰਪਲ ਜਿਹਾ ਹੈ ਤੇ ਆਪਾਂ ਤੁਹਾਨੂੰ ਲਗਾਉਣ ਦਾ ਟਾਈਮ ਵੀ ਦੱਸਾਂਗੇ ਵੀ ਤੁਸੀਂ ਕਿਹੜੇ ਟਾਈਮ ਲਗਾਉਣਾ ਇਹਨੂੰ। ਤੇ ਆਹ ਦੇਖੋ ਜੀ, ਆਹ ਹੈਗਾ ਆਪਣੇ ਕੋਲੇ ਸ਼ਹਿਦ। ਜੇ ਤੁਹਾਨੂੰ ਦੇਸੀ ਮੱਖੀ ਦਾ ਸ਼ਹਿਦ ਲੈਣਾ ਆਪਾਂ, ਠੀਕ ਹੈ, ਬਾਜ਼ਾਰ ਵਾਲਾ ਨਹੀਂ ਲੈਣਾ। ਆਪਣੇ ਕੋਲੇ ਆ ਵੀ ਸ਼ੀਸ਼ੀ ਤਾਂ ਪਹਿਲਾਂ ਵਾਲੀ ਬਾਜ਼ਾਰ ਵਾਲੀ ਹੈ, ਪਰ ਆਪਾਂ ਦੇਸੀ ਮੱਖੀ ਦਾ ਸ਼ਹਿਦ ਪਾਇਆ ਇਹਦੇ ਵਿੱਚ। ਦੇਸੀ ਮੱਖੀ ਦਾ ਸ਼ਹਿਦ ਤੁਸੀਂ ਲੈ ਕੇ ਆਉਣਾ ਹੈ, ਬਾਜ਼ਾਰ ਵਾਲਾ ਨਹੀਂ ਲੈ ਕੇ ਆਉਣਾ, ਠੀਕ ਹੈ। ਬਾਜ਼ਾਰ ਵਾਲੇ ਦਾ ਫਿਰ ਉਹ ਪਤਾ ਨਹੀਂ ਉਹਦੇ ਵਿੱਚ ਕੀ ਹੁੰਦਾ ਹੈ। ਸਹੀ ਤਾਂ ਉਹ ਹੁੰਦਾ ਵੀ ਜਿਹੜਾ ਆਪਾਂ ਮੱਖੀਆਂ, ਦੇਸੀ ਮੱਖੀਆਂ ਦਾ ਸ਼ਹਿਦ ਹੁੰਦਾ, ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ। ਤੇ ਉਹ ਸ਼ਹਿਦ ਲੈ ਲਿਓ ਤੁਸੀਂ, ਥੋੜਾ ਜਿਹਾ ਹੱਥ ਤੇ ਹੀ ਪਾ ਲਿਓ, ਚਾਹੇ ਤੁਸੀਂ ਵੱਧ ਸਟੋਰ ਵੀ ਕਰਕੇ ਰੱਖ ਸਕਦੇ ਹੋ ਇਹਨੂੰ 2-4 ਦਿਨਾਂ ਦੇ, ਬਾਹਲਾ ਨਹੀਂ ਆਪਾਂ ਸਟੋਰ ਕਰਨਾ ਇਹਨੂੰ, ਬਸ 2-4 ਦਿਨਾਂ ਵਾਸਤੇ ਸਟੋਰ ਵੀ ਕਰਕੇ ਰੱਖ ਸਕਦੇ ਹੋ ਤੁਸੀਂ। ਸਟੋਰ 2-3 ਦਿਨ ਤੁਸੀਂ ਇਹ ਜਿਹੜੀ ਆਪਾਂ ਬਣਾਵਾਂਗੇ ਰੈਮੇਡੀ, ਉਹਨੂੰ ਤੁਸੀਂ 2-3 ਦਿਨ ਸਟੋਰ ਕਰਕੇ ਰੱਖ ਸਕਦੇ ਹੋ, ਖਰਾਬ ਨਹੀਂ ਹੋਊਗੀ, ਪਰ ਵੱਧ ਟਾਈਮ ਨਹੀਂ। ਤੇ ਮੈਂ ਤੁਹਾਨੂੰ ਇਹ ਕਹੂੰਗੀ ਤੁਸੀਂ ਡੇਲੀ ਜਦੋਂ ਹੀ ਤੁਸੀਂ ਲਗਾਉਣਾ ਹੈ ਤੁਸੀਂ ਉਦੋਂ ਹੀ ਬਣਾ ਲਓ, ਹੱਥ ਤੇ ਹੀ ਬਣਾ ਲਓ ਇਦਾਂ ਹੀ, ਕੋਈ ਭਾਂਡੇ ਲਬੇੜਨ ਦੀ ਜ਼ਰੂਰਤ ਨਹੀਂ। ਤੇ ਆਹ ਆਪਣੇ ਕੋਲ ਹੈਗੀ ਆ ਘਰ ਦੀ ਮਲਾਈ, ਜਿਹੜੀ ਆਪਾਂ ਕਈ ਮੈਨੂੰ ਇੱਕ ਦੋ ਭੈਣਾਂ ਨੇ ਮੈਨੂੰ ਕਮੈਂਟ ਕੀਤਾ ਸੀਗਾ ਕਿ ਦੁੱਧ ਦੇ ਉੱਪਰ ਜੰਮ ਜਾਂਦੀ ਆ ਜਿਹੜੀ ਉਹ ਮਲਾਈ, ਮੱਖਣੀ ਦਾ ਆਇਆ ਸੀਗਾ ਕਿ ਮੱਖਣੀ ਹੁੰਦੀ ਹੈ ਜਿਹੜੀ ਉੱਪਰ ਵਾਲੀ। ਮੱਖਣੀ ਤਾਂ ਦੇਖੋ ਜੀ ਆਪਾਂ ਜਿਹੜੀ ਦੁੱਧ ਰਿੜਕਦੇ ਆ, ਲੱਸੀ ਬਣਾਉਣੇ ਆ, ਉਹਦੇ ਉੱਪਰ ਆਉਂਦੀ ਆ। ਆਪਾਂ ਨੂੰ ਤਾਂ ਪਿੰਡਾਂ ਵਾਲਿਆਂ ਨੂੰ ਵੈਸੇ ਸਾਰਿਆਂ ਨੂੰ ਪਤਾ ਹੈ, ਕਈ ਵਾਰ ਹੁੰਦਾ ਕਿ ਸ਼ਹਿਰਾਂ ਦੇ ਵਿੱਚ ਥੋੜਾ ਜਿਹਾ ਹੁੰਦਾ ਵੀ ਕਈਆਂ ਭੈਣਾਂ ਨੂੰ ਨਹੀਂ ਪਤਾ ਹੁੰਦਾ। ਮਲਾਈ ਉਹ ਲੈਣੀ ਆਪਾਂ ਜਿਹੜਾ ਆਪਾਂ ਦੁੱਧ ਗਰਮ ਕਰਕੇ ਰੱਖਦੇ ਆ, ਉਹਦੇ ਉੱਪਰ ਆ ਜਾਂਦੀ ਆ। ਉਹਦੇ ਚੋਂ ਆਪਾਂ ਥੋੜੀ ਜਿਹੀ ਮਲਾਈ ਕੱਢ ਕੇ ਤੇ ਇਦਾਂ ਨਾ ਫੈਟ ਜੇ ਲੈਣੀ ਆ ਕਿ ਕਰੀਮੀ ਜਿਹੀ ਹੋ ਜਾਵੇ ਨਾ। ਤੇ ਫਿਰ ਇਹਨੂੰ ਕੀ ਕਰਨਾ ਆਪਾਂ, ਇਹਦੇ ਵਿੱਚ ਇਦਾਂ ਕਰਕੇ ਆਪਣੇ ਫੇਸ ਦੇ ਹਿਸਾਬ ਨਾਲ ਹੱਥਾਂ ਤੇ ਵੀ ਲਗਾ ਸਕਦੇ ਹੋ, ਗਰਦਨ ਤੇ ਲਗਾ ਸਕਦੇ ਹੋ, ਬਹੁਤ ਵਧੀਆ ਚੀਜ਼ ਹੈ। ਤੇ ਇਹਨੂੰ ਆਪਾਂ ਇਹ ਨਾ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਸ਼ਹਿਦ ਹੋ ਗਿਆ, ਮਲਾਈ ਹੋ ਗਈ, ਬਸ ਦੋ ਹੀ ਚੀਜ਼ਾਂ ਹੈ, ਕੋਈ ਜ਼ਿਆਦਾ ਨਹੀਂ ਚੀਜ਼ਾਂ ਆਪਾਂ ਲੈਣੀਆਂ। ਕਿ ਕਈ ਵਾਰ ਹੁੰਦਾ ਨਾ, ਮੈਂ ਨਾ ਸੌਖੇ ਸੌਖੇ ਕੰਮ ਦੱਸਦੀ ਆ ਮੇਰੀਆਂ ਭੈਣਾਂ ਨੂੰ ਕਿ ਭੈਣਾਂ ਔਖੀਆਂ ਨਾ ਹੋਣ। ਕਈ ਵਾਰੀ ਕੀ ਹੁੰਦਾ ਨਾ, ਕਈਆਂ ਵੀਡੀਓ ਵਾਲੇ ਨਾ ਬਾਹਲੀਆਂ ਚੀਜ਼ਾਂ ਦੱਸ ਦਿੰਦੇ ਆ, ਫਿਰ ਨਾ ਉਦੋਂ ਐਂ ਲੱਗਦਾ ਭੈਣਾਂ ਨੂੰ ਵੀ ਹਾਏ ਆਹ ਚੀਜ਼ ਤਾਂ ਮੇਰੇ ਕੋਲ ਹੈ ਨਹੀਂ, ਤੇ ਬਸ ਚੁੱਪ ਕਰਕੇ ਬਹਿ ਜਾਂਦੀ। ਮੈਨੂੰ ਇਹ ਹੁੰਦਾ ਕਿ ਮੇਰੀ ਵੀਡੀਓ ਦੇਖ ਕੇ ਤੇ ਜੇ ਆਹ ਚੀਜ਼ਾਂ ਉਹੀ ਦੱਸਦੀ ਆ ਮੈਂ ਜਿਹੜੀਆਂ ਘਰੇ ਪਈਆਂ ਹੋਣ, ਤੇ ਭੈਣਾਂ ਭੱਜੀਆਂ ਜਾਣ ਰਸੋਈ 'ਚ ਦਵਾ ਦਵ ਚੱਕਣ ਤੇ ਲਗਾਉਣ। ਮੈਨੂੰ ਇਹ ਹੁੰਦਾ ਕਿ ਭੈਣਾਂ ਇੰਨੀ ਫੁਰਤੀਲੀ ਕਰਨ, ਮੇਰੀ ਵੀਡੀਓ ਦੇਖਣ ਸਾਰ ਤੁਸੀਂ ਲਗਾ ਲਿਆ ਕਰੋ, ਠੀਕ ਹੈ ਨਾ। ਤੇ ਆਪਾਂ ਇਸੇ ਕਰਕੇ ਤੁਹਾਨੂੰ ਸਿੰਪਲ ਜਿਹੇ ਨੁਸਖੇ ਦੱਸਦੇ ਹਾਂ ਕਿ ਇਹ ਨਾ ਹੋਵੇ ਵੀ ਹਾਏ ਬਾਜ਼ਾਰ ਜਾਣਾ ਪਊਗਾ, ਇਹ ਤਾਂ ਚੀਜ਼ ਘਰੇ ਹੈ ਨਹੀਂ ਗੀ, ਕਿੱਥੋਂ ਲਿਆਈਏ, ਇਹ ਉਹ, ਆਪਾਂ ਨੂੰ ਇਹ ਨਾ ਸੋਚਣਾ ਪਵੇ। ਤੇ ਇਹਨੂੰ ਤੁਸੀਂ ਲਗਾਉਣ ਦਾ ਟਾਈਮ ਰਾਤ ਦਾ, ਠੀਕ ਹੈ, ਤੁਸੀਂ ਰਾਤ ਨੂੰ ਹੀ ਲਗਾ ਕੇ ਇਹਨੂੰ ਸੌਂ ਜਾਣਾ ਹੈ। ਜੇ ਤੁਹਾਨੂੰ ਲੱਗਦਾ ਕਿ 2 ਘੰਟੇ ਪਹਿਲਾਂ ਤੁਸੀਂ ਲਗਾ ਲਿਆ, ਕਈ ਵਾਰ ਆਪਾਂ ਨੂੰ ਇਹ ਹੁੰਦਾ ਕਿ ਆਪਾਂ ਚਲੋ ਹਨਾ ਰੋਟੀ ਪਾਣੀ ਖਾ ਲੈਂਦੇ ਹਾਂ, ਆਪਾਂ ਸੌਂਦੇ ਲੇਟ ਹੀ ਆ। ਜੇ ਤੁਸੀਂ 8 ਵਜੇ ਲਗਾ ਲਿਆ, ਜੇ ਤੁਹਾਨੂੰ ਲੱਗ ਰਿਹਾ ਵੀ ਮੈਨੂੰ ਨਹੀਂ ਠੀਕ ਲੱਗ ਰਿਹਾ, ਫਿਰ ਤੁਸੀਂ 10 ਕੁ ਵਜੇ ਫੇਸ ਧੋ ਸਕਦੇ ਹੋ, ਕਿਉਂਕਿ ਨਾਰਮਲੀ ਹੁੰਦਾ ਨਾ 9-10 ਤਾਂ ਵੱਜ ਜਾਂਦੇ ਆਪਾਂ ਨੂੰ। ਤੇ 10 ਕੁ ਵਜੇ ਤੁਸੀਂ ਆਪਣਾ ਫੇਸ ਧੋ ਕੇ, ਜੇ ਤੁਹਾਨੂੰ ਲੱਗ ਰਿਹਾ ਵੀ ਵਧੀਆ ਕੰਫਰਟੇਬਲ ਹੋ ਤੁਸੀਂ, ਫਿਰ ਤੁਸੀਂ ਸੁਬਾਹ ਹੀ ਫੇਸ ਧੋਇਓ ਤੇ ਫਿਰ ਤੁਸੀਂ ਦੇਖਿਓ ਦਿਨ ਬ ਦਿਨ ਕਿ ਕਿੰਨਾ ਵਧੀਆ ਤੁਹਾਨੂੰ ਰਿਜ਼ਲਟ ਮਿਲੂਗਾ। ਤੇ ਜਿਹੜੇ ਸ਼ਹਿਦ ਹੁੰਦਾ ਏ ਉਹਦੇ ਨਾਲ ਆਪਣੀ ਸਕਿਨ ਬਹੁਤ ਜ਼ਿਆਦਾ ਟਾਈਟ ਹੁੰਦੀ ਆ, ਤੇ ਜੇ ਉਹਦੇ ਵਿੱਚ ਮਲਾਈ ਮਿਲਾ ਕੇ ਆਪਾਂ ਲਗਾ ਲਿਆ ਫਿਰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਦੋਨੋਂ ਚੀਜ਼ਾਂ ਜਦੋਂ ਇਹ ਮਿਲ ਜਾਂਦੀਆਂ ਤੇ ਇਹਨਾਂ ਦਾ ਇੰਨਾ ਜ਼ਬਰਦਸਤ, ਜਿਵੇਂ ਆਪਾਂ ਕਹਿੰਦੇ ਆ ਕਿ ਰਿਜ਼ਲਟ ਆਉਂਦਾ ਏ ਕਿ ਬਹੁਤ ਜ਼ਿਆਦਾ ਵਧੀਆ। ਤੇ ਦੋਨੋਂ ਚੀਜ਼ਾਂ ਨੂੰ ਮਿਕਸ ਕਰਕੇ ਤੁਹਾਡੇ ਝੁਰੜੀਆਂ ਝਾੜੀਆਂ ਬਿਲਕੁਲ ਚੱਕੀਆਂ ਹੀ ਜਾਣਗੀਆਂ ਤੇ ਤੁਸੀਂ ਟਾਈਟ ਹੋ ਜੂਗੀ ਇੱਕਦਮ ਸਕਿਨ ਤੁਹਾਡੀ, ਕਿ ਸਾਰੀ ਉਮਰ ਤੁਹਾਡੇ ਝੁਰੜੀਆਂ ਨਹੀਂ ਆਉਣਗੀਆਂ। ਤੇ ਇਹਨੂੰ ਤੁਸੀਂ ਕੀ ਕਰਨਾ, 2-3 ਮਿੰਟ ਵਾਸਤੇ ਮਸਾਜ ਦੇਣੀ ਚੰਗੀ ਤਰ੍ਹਾਂ ਆਪਣੇ ਫੇਸ ਨੂੰ। ਕੋਈ ਸ਼ਹਿਦ ਆਪਾਂ ਜ਼ਿਆਦਾ ਨਹੀਂ ਪਾਉਣਾ, ਸਿਰਫ 2 ਕੁ ਬੂੰਦਾਂ, ਥੋੜ੍ਹੀ ਜਿਹੀ ਆਪਾਂ ਮਲਾਈ ਪਾਉਣੀ ਆ ਸਿਰਫ, ਇੰਨਾ ਕੁ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਹਨਾ। ਚਲੋ ਆਪਾਂ ਪਹਿਲੇ ਦਿਨ ਲਗਾਓਗੇ ਤੁਸੀਂ, ਤੁਹਾਨੂੰ ਵੱਧ ਘੱਟ ਹੋ ਜਾਊਗਾ, ਦੂਸਰੇ ਦਿਨ ਤੁਹਾਨੂੰ ਹਿਸਾਬ ਆ ਜਾਊਗਾ ਵੀ ਆਪਾਂ ਇੰਨਾ ਕੁ ਪਾ ਲਿਆ, ਆਪਾਂ ਨੂੰ ਵਧੀਆ ਹੈ।
ਤੇ ਇਹਨੂੰ ਤੁਸੀਂ ਚੰਗੀ ਤਰ੍ਹਾਂ ਨਾ ਇਦਾਂ ਆਪਣੇ ਚਿਹਰੇ ਦੇ ਵਿੱਚ, ਜਿਵੇਂ ਆਪਾਂ ਕਹਿ ਦਿੰਦੇ, ਰਚਾ ਲੈਣਾ ਹੈ, ਠੀਕ ਹੈ? ਇਦਾਂ ਦਾ ਕਰਕੇ ਨਾ ਹਲਕੇ ਹਲਕੇ ਹੱਥਾਂ ਦੇ ਨਾਲ, ਜ਼ਿਆਦਾ ਹਾਰਡ ਨਹੀਂ, ਤੁਸੀਂ ਆਪਣਾ ਫੇਸ ਨੂੰ ਰਫ ਨਹੀਂ ਕਰਨਾ ਇਦਾਂ ਵੀ ਹਾਰਡ ਹਾਰਡ ਮਸਾਜ ਕਰਨੀ ਆ, ਬਿਲਕੁਲ ਹੀ ਹਲਕੇ ਹਲਕੇ ਹੱਥਾਂ ਦੇ ਨਾਲ। ਤੇ ਆਪਾਂ ਕਈਆਂ ਵੀਡੀਓ 'ਚ ਦੱਸਿਆ ਹੋਇਆ ਵੀ ਇਸ ਤਰੀਕੇ ਦੇ ਨਾਲ ਹੀ ਫੇਸ ਦੀ ਮਸਾਜ ਕਰਨੀ ਹੈ। ਤੁਸੀਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਲਗਾ ਲੈਣਾ, ਫਿਰ ਤੁਸੀਂ ਉੱਪਰ ਨੂੰ ਇਦਾਂ ਕਰਕੇ ਨਾ ਉੱਪਰ ਵਾਲੀ ਡਾਇਰੈਕਸ਼ਨ ਦੇ ਵਿੱਚ ਹੀ ਤੁਸੀਂ ਮਤਲਬ ਮਸਾਜ ਕਰਨੀ ਹੈ। ਜੇ ਮੱਥੇ ਵਾਲੀ ਆ, ਉਹ ਵੀ ਇਦਾਂ ਇਦਾਂ ਕਰਕੇ, ਤੇ ਐ ਨਹੀਂ ਵੀ ਆਪਾਂ ਐ ਥੱਲੇ ਨੂੰ ਜਿਵੇਂ ਆਪਾਂ ਐ ਕਰਕੇ ਲੈ ਕੇ ਆਉਣੇ, ਉਦਾਂ ਨਹੀਂ ਮਸਾਜ ਕਰਨੀ। ਜੇ ਇਹ ਵਾਲੀ ਆ, ਇਹ ਵੀ ਆਪਾਂ ਐ ਉੱਪਰ ਨੂੰ ਹੀ ਲੈ ਕੇ ਜਾਣਾ ਆਪਾਂ ਐ ਕਰਕੇ, ਇਦਾਂ ਕਰਕੇ। ਤੇ 2-4 ਮਿੰਟ ਜਦੋਂ ਤੁਸੀਂ ਮਸਾਜ ਤੇ ਲਗਾ ਲਓਗੇ, ਚੰਗੀ ਤਰ੍ਹਾਂ ਤੁਹਾਡਾ ਚਿਹਰਾ ਜਿਹੜਾ ਇੱਕਦਮ ਵਧੀਆ ਹੋ ਜਾਊਗਾ ਤੇ ਝੁਰੜੀਆਂ ਆਉਣ ਦੀ ਕੋਈ ਸੰਭਾਵਨਾ ਨਹੀਂ ਰਹਿ ਜਾਊਗੀ ਕਿ ਇੰਨਾ ਵਧੀਆ ਰਿਜ਼ਲਟ ਹੋ ਜਾਊਗਾ। ਤੇ ਆਪਣਾ ਫੇਸ ਉਦੋਂ ਹੀ ਖਰਾਬ ਲੱਗਦਾ ਜਦੋਂ ਆਪਣੇ ਫੇਸ ਤੇ ਝੁਰੜੀਆਂ ਪੈ ਜਾਂਦੀਆਂ ਹਨਾ। ਤੇ ਝੁਰੜੀਆਂ ਅੱਜ ਕੱਲ ਤੁਹਾਨੂੰ ਪਤਾ ਹੈ ਵੀ 30 ਸਾਲ ਨੂੰ ਆਪਾਂ ਟੱਪੇ ਨਹੀਂ ਤੇ ਝੁਰੜੀਆਂ ਦਿਖਣੀਆਂ ਸ਼ੁਰੂ ਹੋ ਜਾਂਦੀਆਂ। ਕਈਆਂ ਦੇ ਤਾਂ ਚਲੋ ਆਪਾਂ ਮੰਨਦੇ ਆ ਨਾ, ਟੈਨਸ਼ਨਾਂ ਵਗੈਰਾ ਨਾ, ਕਈ ਮੈਡੀਸਨ ਵਗੈਰਾ, ਕਈ ਦਵਾਈਆਂ ਚੱਲਦੀਆਂ ਹੁੰਦੀਆਂ, ਕੋਈ ਪ੍ਰੋਬਲਮ ਕਰਕੇ ਉਦੋਂ ਜ਼ਿਆਦਾ ਹੋ ਜਾਂਦਾ। ਤੇ ਕਈਆਂ ਦੇ ਵੈਸੇ ਹੀ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਉਹ ਕਈ ਮੈਨੂੰ ਦੱਸਦੀਆਂ ਏ ਭੈਣਾਂ, ਕਹਿ ਦਿੰਦੀਆਂ ਨਾ, ਸਾਨੂੰ ਤਾਂ ਕੋਈ ਟੈਨਸ਼ਨ ਨਹੀਂ, ਕੋਈ ਕੁਛ ਨਹੀਂ, ਪਰ ਫੇਰ ਵੀ ਪਤਾ ਨਹੀਂ ਕਿਉਂ ਸਾਡੇ ਤਾਂ ਚਿਹਰੇ ਤੇ ਭੋਰਾ ਜਿੰਨਾ ਵੀ ਗਲੋ ਨਹੀਂ ਆਉਂਦਾ ਤੇ ਬਿਲਕੁਲ ਹੀ ਡਲ ਰਹਿੰਦੀ ਹੈ ਸਕਿਨ ਸਾਡੀ। ਅਸੀਂ ਬਹੁਤ ਕਰੀਮਾਂ ਲਗਾ ਲਗਾ ਕੇ ਬਾਜ਼ਾਰ ਵਾਲੀਆਂ ਥੱਕ ਗਏ, ਪਰ ਠੀਕ ਨਹੀਂ ਹੋ ਰਿਹਾ। ਤੇ ਮੈਂ ਬਹੁਤ ਭੈਣਾਂ ਨੂੰ ਦੱਸਦੀ ਹੁੰਨੀ ਆ, ਮੇਰੇ ਤਾਂ ਘਰੇ ਵੀ ਕੋਈ ਆ ਜਾਏ ਤੇ ਮੈਂ ਕਹਿ ਦਿੰਦੀ ਆ ਵੀ ਤੁਸੀਂ ਆਹ ਲਗਾਇਆ ਕਰੋ, ਤੁਸੀਂ ਆਹ ਲਗਾ ਲਿਆ ਕਰੋ। ਕਈ ਵਾਰ ਇਦਾਂ ਹੁੰਦਾ ਕਿ ਫੋਨ ਤੇ ਵੀ ਮੈਂ ਦੱਸਦੀ ਆ, ਜਿਹੜੀਆਂ ਭੈਣਾਂ ਮੈਨੂੰ ਫੋਨ ਕਰਦੀਆਂ, ਮੈਂ ਉਹਨਾਂ ਨੂੰ ਵੀ ਕਹਿੰਦੀ, ਤੁਸੀਂ ਦੀਦੀ ਇਦਾਂ ਕਰ ਲਓ, ਤੁਸੀਂ ਇਦਾਂ ਕਰ ਲਓ, ਹਨਾ। ਆਪਾਂ ਨੂੰ ਐ ਹੁੰਦਾ ਕਿ ਅਗਲੇ ਦਾ ਫਾਇਦਾ ਹੋ ਜਾਵੇ। ਤੇ ਚਲੋ ਜਿੰਨਾ ਕੁ ਆਪਾਂ ਨੂੰ ਪਤਾ ਏ ਵੀ ਇਸ ਚੀਜ਼ ਨਾਲ ਆਪਾਂ ਨੂੰ ਫਾਇਦਾ ਹੁੰਦਾ, ਤੇ ਮੈਂ ਉਹ ਜ਼ਰੂਰ ਦੱਸਦੀ ਆ। ਤੇ ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗਦੀ ਹੈ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਇਹਨੂੰ ਹੁਣ ਇਦਾਂ ਹੀ ਲਗਾ ਲਾਂਗੇ 2-3 ਘੰਟੇ, ਇਹਨੂੰ ਚੰਗੀ ਤਰ੍ਹਾਂ ਮਸਾਜ ਕਰ ਲਾਂਗੇ, ਹੋਰ ਕਰ ਲਾਂਗੇ ਆਪਾਂ, ਚੰਗੀ ਤਰ੍ਹਾਂ ਰਚ ਜੂਗਾ। ਤੇ ਫਿਰ 2-3 ਘੰਟੇ ਲਗਾ ਕੇ ਜੇ ਤਾਂ ਲੱਗਿਆ ਵੀ ਠੀਕ ਲੱਗ ਰਿਹਾ ਹੈ ਤਾਂ ਠੀਕ ਹੈ, ਨਹੀਂ ਆਪਾਂ ਥੋੜਾ ਜਿਹਾ ਫੋਕੇ ਪਾਣੀ ਦੇ ਨਾਲ ਇਦਾਂ ਆਪਣੇ ਫੇਸ ਨੂੰ ਸਾਫ਼ ਕਰ ਲਾਂਗੇ, ਠੀਕ ਹੈ। ਕੋਈ ਇਹ ਨਹੀਂ ਵੀ ਆਪਾਂ ਕੋਈ ਸੋਪ ਲਾਉਣਾ ਹੈ, ਕੋਈ ਕੁਛ ਲਾਉਣਾ ਹੈ, ਨਹੀਂ, ਕੁਛ ਨਹੀਂ ਲਗਾਉਣਾ ਆਪਾਂ। ਤੇ ਇੱਕ ਦੋ ਆਪਾਂ ਨੂੰ ਕਮੈਂਟ ਆਏ ਸੀਗੇ ਕਿ ਉਹਦੇ ਬਾਰੇ ਆਪਾਂ ਨੂੰ ਦੱਸਿਓ ਵੀ ਫੇਸ ਤੇ ਸਕਰਬਿੰਗ ਕਿਵੇਂ ਕਰੀਏ, ਹਨਾ, ਵੀ ਘਰ ਦਾ ਹੀ ਕੋਈ ਸਕਰਬ ਹੋਵੇ, ਤੇ ਆਪਾਂ ਉਹ ਤੁਹਾਡੇ ਨਾਲ ਵੀਡੀਓ ਬਹੁਤ ਜਲਦੀ ਸ਼ੇਅਰ ਕਰਾਂਗੇ, ਤੁਸੀਂ ਕਮੈਂਟ ਕਰਿਓ ਜੀ। ਤੇ ਬਾਕੀ ਇਹ ਹੈ ਵੀ ਜੇ ਤੁਸੀਂ, ਮੈਂ ਜਿਹੜਾ ਸਕਰਬ ਦੱਸੂਗੀ ਤੁਹਾਨੂੰ, ਜੇ ਤੁਸੀਂ ਉਹਦੇ ਨਾਲ ਆਪਣਾ ਫੇਸ ਧੋਂਦੇ ਹੋ ਡੇਲੀ, ਤੁਹਾਡਾ ਫੇਸ ਇੱਕਦਮ ਵਧੀਆ ਰਹੂਗਾ, ਠੀਕ ਹੈ। ਕੁਛ ਵੀ ਦਾਗ ਧੱਬੇ, ਕੁਛ ਜਿਹੜੀ ਡਸਟ ਵਗੈਰਾ ਆਪਾਂ ਕਹਿੰਦੇ ਟੈਨਿੰਗ ਵਗੈਰਾ ਹੁੰਦੀ ਆ, ਬਿਲਕੁਲ ਖਤਮ ਹੋ ਜੂਗੀ ਤੇ ਇੱਕਦਮ ਤੁਹਾਡਾ ਫੇਸ ਵਧੀਆ ਰਹੂਗਾ। ਤੇ ਆਪਾਂ ਤੁਹਾਨੂੰ ਬਣਾ ਕੇ ਦੱਸਾਂਗੇ ਬਿਲਕੁਲ ਹੀ ਸਿੰਪਲ ਜਿਹੀਆਂ ਚੀਜ਼ਾਂ ਦੇ ਨਾਲ।
ਕੋਈ ਇਹ ਨਹੀਂ, ਆਪਾਂ ਸਟੋਰ ਕਰਕੇ ਤੁਹਾਨੂੰ ਦੱਸ ਦਾਂਗੇ ਵੀ ਸਟੋਰ ਕਰਕੇ ਰੱਖ ਸਕਦੇ, ਕਿਉਂਕਿ ਡੇਲੀ ਡੇਲੀ ਬਣਾਉਣਾ ਔਖਾ ਲੱਗਦਾ ਹਨਾ। ਜਿਹੜੀ ਚੀਜ਼ ਡੇਲੀ ਬਣਾਉਣੀ ਔਖੀ ਲੱਗਦੀ, ਉਹ ਆਪਾਂ ਕਹਿ ਦਿੰਨੇ ਭੈਣਾਂ ਨੂੰ ਵੀ ਤੁਸੀਂ ਸਟੋਰ ਕਰਕੇ ਰੱਖ ਲਿਓ। ਤੇ ਆਪਾਂ ਸਕਰਬ ਦੀ ਵੀਡੀਓ ਬਹੁਤ ਜਲਦੀ ਲੈ ਕੇ ਆਵਾਂਗੇ। ਤੁਸੀਂ ਕਮੈਂਟ ਵੀ ਕਰਿਓ ਜ਼ਰੂਰ ਕਿਹੜੀਆਂ ਕਿਹੜੀਆਂ ਭੈਣਾਂ ਨੂੰ ਚਾਹੀਦਾ ਏ, ਤੇ ਆਪਾਂ ਵੀਡੀਓ ਬਣਾਵਾਂਗੇ। ਤੇ ਬਾਕੀ ਤੁਸੀਂ ਦੱਸਿਆ ਕਰੋ ਜੀ ਆਪਣੀ ਖੈਰ ਸੁੱਖ, ਸਾਰੇ ਵੀ ਠੀਕ ਠਾਕ ਹੋ। ਸਾਰੇ ਕਮੈਂਟ ਕਰਿਆ ਕਰੋ ਪਲੀਜ਼, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੇ ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡੇ, ਆਪਣੇ 7000 ਤੋਂ ਟੱਪ ਗਏ ਸਬਸਕ੍ਰਾਈਬਰ। ਤੇ ਤੁਹਾਡੀ ਹਨਾ ਮਤਲਬ ਆਪਾਂ ਇਹ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਾਂ ਨੂੰ ਇੰਨੀ ਸਪੋਰਟ ਕੀਤੀ ਤੇ ਆਪਾਂ ਇੰਨੇ ਜੋਗੇ ਨਹੀਂ ਸੀ ਜਿੱਥੋਂ ਤੱਕ ਤੁਸੀਂ ਆਪਾਂ ਨੂੰ ਲੈ ਕੇ ਗਏ ਹੋ। ਤੇ ਅੱਗੇ ਵੀ ਤੁਹਾਡੀ ਸਪੋਰਟ ਦੀ ਜ਼ਰੂਰਤ ਆ, ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਕਾਫੀ ਭੈਣ ਭਾਈ ਆਪਣੇ ਚੈਨਲ ਤੇ ਵੀਡੀਓ ਦੇਖ ਲੈਂਦੇ ਆ ਪਰ ਸਬਸਕ੍ਰਾਈਬ ਨਹੀਂ ਕੀਤਾ। ਵੀਡੀਓ ਡੇਲੀ ਦੇਖਦੇ ਆ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਸਬਸਕ੍ਰਾਈਬ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ ਹਨਾ। ਸ਼ੇਅਰ ਕਰ ਦਿਆ ਕਰੋ ਵੀਡੀਓ ਤੇ ਪਿਆਰਾ ਜਿਹਾ ਲਾਈਕ ਕਰ ਦਿਆ ਕਰੋ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਬਾਰੇ ਦੱਸਿਆ ਕਰੋ, ਆਪਣੀ ਖੈਰ ਸੁੱਖ ਵੀ ਅਸੀਂ ਠੀਕ ਠਾਕ ਹਾਂ, ਸਾਡਾ ਵੀ ਹਾਲ ਚਾਲ ਪੁੱਛ ਲਿਆ ਕਰੋ ਜੀ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗਦੀ ਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਓਕੇ ਜੀ, ਧੰਨਵਾਦ।